ਹਾਂਜੀ ਬਾਪਾ ਜੀ, ਕੀ ਕਹਿਣਾ ਚਾਹੁੰਦੇ ਆ, ਜਿਹੜਾ ਪਾਣੀ ਦੀ ਕਹਿੰਦੇ ਮੁਸ਼ਕਲ ਆਉਂਦੀ ਸੀ, ਗੰਦੇ ਪਾਣੀ ਦੀ ਇਲਾਕੇ 'ਚ?
ਪਾਣੀ ਦਾ ਤੇ ਸਰ ਜੀ ਵਾਹਵਾ ਮੁਸ਼ਕਲ ਆਉਣ ਡਈ ਸੀ, ਕਿਉਂਕਿ ਬੜਾ ਗੰਦਾ ਪਾਣੀ ਆਉਣ ਡਿਆ ਬੜੇ ਦਿਨਾਂ ਤੋਂ। ਇਹ ਤੇ ਘੱਟੋ ਘੱਟ ਦੇ ਕਰੀਬ ਡਿਆ। ਤੇ ਬਾਕੀ ਅਸੀਂ ਸਾਹਿਬ ਕੋਲ ਲੇਡੀ ਤੇ ਬਾਕੀ ਸਾਡੇ ਇਕੱਠੇ ਹੋ ਕੇ ਗਏ, ਆਪਾਂ ਫੇਰ ਗਏ ਹਾਂ। ਤੇ ਹੁਣ ਇਹ ਆ ਵੀ ਅੱਜ ਉਹ ਪਲੰਬਰ ਆਏ ਆ ਤੇ ਪੁੱਟਾ ਪਟਾਈ ਡਏ ਆ ਕਰਨ। ਤੇ ਬਾਕੀ ਵੇਖੋ, ਕੌਂਸਲਰ ਸਾਹਿਬ ਕਹਿੰਦੇ ਸੀ ਵੀ ਜੇ ਤੇ ਬਾਈ ਚਾਂਸ ਪੈਪਾਂ ਖਰਾਬ ਹੋਣਗੀਆਂ ਤੇ ਪੈਪਾਂ ਨਵੀਆਂ ਪਵਾ ਦਾਂਗੇ। ਤੇ ਜੇ ਪਵਾ ਦੇਣਗੇ ਜਾਂ ਜੋ ਵੀ ਮਰਜ਼ੀ ਆ, ਤੇ ਜੇ ਉਹ ਲੀਕੇਜ ਹੋਣਗੇ ਤੇ ਜੇ ਉਹ ਠੀਕ ਹੋ ਜਾਊਗੀ ਤੇ ਫੇਰ ਵੀ ਠੀਕ ਆ। ਬਾਕੀ ਇਹ ਆ ਵੀ ਅੱਜ ਇਹ ਹੈਗੀ ਆਸ ਵੀ, ਹਾਂਜੀ, ਕਹਿੰਦੇ ਪੈਪਾਂ ਪਾਉਣੀਆਂ ਵਾ ਤੇ ਉਹਦੇ ਨਾਲ ਇਹ ਆ ਵੀ ਚਲੋ ਮਸਲਾ ਹੱਲ ਹੋਊਗਾ। ਬਾਕੀ ਇਹੋ ਹੀ ਆ ਵੀ ਆਹ ਦੀ ਗਲੀ ਗੁਲੀ ਦਾ ਵਾ ਥੋੜ੍ਹਾ ਜਿਹਾ ਮਸਲਾ, ਗਲੀ ਵੀ ਥੋੜ੍ਹੀ ਜਿਹੀ ਖਰਾਬ ਆ, ਇਹ ਵੀ ਬਣਵਾ ਦੇਣਗੇ ਤੇ ਚਲੋ ਇਹ ਆ ਵੀ ਆਵਾਜਾਈ ਇਹ ਮੇਨ ਗਲੀ ਆ, ਆਰ ਪਾਰ ਜਾਂਦੀ ਆ ਤੇ ਇਹਦੇ ਨਾਲ ਦਿੱਕਤ ਆਉਂਦੀ ਲੋਕਾਂ ਨੂੰ।
ਬਾਕੀ ਤੇ ਪਾਣੀ ਪੂਣੀ ਠੀਕ ਨਹੀਂ ਇਲਾਕੇ 'ਚੋਂ?
ਹਾਂਜੀ, ਪਾਣੀ ਤਾਂ ਥੋੜ੍ਹਾ ਠੀਕ ਆ, ਉਹ ਐਂਡ ਤੇ ਜਾ ਕੇ ਥੋੜ੍ਹੀ ਜਿਹੀ ਨੀਵੀਂ ਆ ਅੱਗੋਂ, ਤੇ ਉਹ ਕਈ ਵਾਰ ਜਦੋਂ ਬਾਰਿਸ਼ ਹੁੰਦੀ ਆ ਤੇ ਉਹ ਬਾਰਿਸ਼ ਦਾ ਪਾਣੀ ਜਿਹੜਾ ਵਾ ਸਾਰੀ ਗਲੀ 'ਚ ਆ ਜਾਂਦਾ ਵਾ। ਉਹਦਾ ਥੋੜ੍ਹਾ ਜਿਹਾ ਹੱਲ ਕਰਵਾ ਦੇਣ ਤੇ ਕੁਝ ਆ ਪਾਣੀ ਦਾ ਮਸਲਾ ਹੱਲ ਕਰਾ ਦੇਣ ਤੇ ਬਾਕੀ ਠੀਕ ਹੈ ਚਲੋ।
ਕੌਣ ਕੌਂਸਲਰ ਹੈ ਤੇ ਕਿੱਦਾਂ ਦਾ ਕੰਮ ਕਰਦੇ ਪਏ?
ਕੰਮ ਤੇ ਖੈਰ ਚਲੋ ਅੱਗੇ ਥੋੜ੍ਹਾ ਬਹੁਤਾ ਠੀਕ ਹੀ ਕਰਨ ਡੇ ਆ। ਕੌਂਸਲਰ ਆਪਣੇ ਆ ਸੁਰਿੰਦਰ ਸਿੰਘ ਪ੍ਰਧਾਨ ਆ ਜੀ, ਆਪਣੇ ਬੋੜੀ ਸਾਹਿਬ ਦੇ ਜਿਹੜੇ ਆ, ਤੇ ਉਹ ਆ ਸਾਡੇ ਇਲਾਕੇ ਦੇ ਕੌਂਸਲਰ, ਤੇ ਉਹਨਾਂ ਨੂੰ ਆਪਾਂ ਅਪੀਲ ਕੀਤੀ ਸੀ ਸਾਰਿਆਂ ਨੇ ਜਾ ਕੇ, ਤੇ ਉਹਨਾਂ ਨੇ ਹਾਂਜੀ, ਉਹਨਾਂ ਨੇ ਕੰਮ ਸ਼ੁਰੂ ਕਰਵਾਤਾ ਵਾ ਅੱਜ।
ਸ਼ੁਰੂ ਕਰਾਤਾ?
ਵੈਸੇ ਅੱਜ ਆਏ ਆ, ਕੱਲ੍ਹ ਵੀ ਆਪਾਂ ਲੇਡੀਜ਼ ਸਾਰੀਆਂ ਗਈਆਂ ਸੀ ਇਕੱਠੀਆਂ ਹੋ ਕੇ, ਤੇ ਅੱਜ ਉਹ ਉਹਨਾਂ ਦੇ ਬੰਦੇ ਆਏ ਆ ਕਾਰਪੋਰੇਸ਼ਨ ਵਾਲੇ ਪਲੰਬਰ, ਤੇ ਉਹ ਪੁੱਟਾ ਪਟਾਈ ਕਰਨ ਡਏ ਆ। ਤੇ ਉਹ ਕਹਿੰਦੇ ਵੀ ਜੇ ਜ਼ਿਆਦਾ ਗੱਲ ਹੋਊਗੀ ਤੇ ਅਸੀਂ ਵੀ ਪੈਪ ਨਵੀਂ ਪਵਾ ਦਾਂਗੇ। ਤੇ ਚਲੋ ਨਵੀਂ ਪੈ ਜਾਏਗੀ ਤੇ ਇਹਦੇ ਨਾਲ ਇਹ ਆ ਵੀ ਸਾਰੀ ਗਲੀ ਦਾ ਸੁਧਾਰ ਹੋ ਜਾਊਗਾ ਜਾਂ ਉਹਦਾ ਸਾਰਾ ਜਿਹੜਾ ਵਾ ਹੋ ਜਾਊਗਾ ਠੀਕ ਠਾਕ ਕੰਮ।
ਹਾਂਜੀ, ਕੀ ਮੁਸ਼ਕਲ ਹੈਗੀ ਜੀ, ਹੋਰ ਦੱਸੋ।
ਹੋਰ ਮੁਸ਼ਕਿਲ ਇਹ ਵੀ ਹੈ ਕਿ ਸੀਵਰਾਂ ਦੇ ਵੇਖੋ ਢੱਕਣ ਕਿੰਨੇ ਟੁੱਟੇ ਹੋਏ ਆ। ਵਿੱਚ ਕੋਈ ਜਾ ਵੀ ਸਕਦਾ, ਮੋਟਰਸਾਈਕਲ ਕਿਸੇ ਦਾ ਡਿੱਗ ਸਕਦਾ।
ਸਕਦੇ ਬੱਚੇ ਵੀ ਖੇਡਦੇ।
ਹਾਂਜੀ, ਬੱਚੇ ਸਕੂਲੋਂ ਆਉਂਦੇ ਆ, ਕਿੰਨਾ ਸ਼ੋਰ ਮਚਾਉਂਦੇ ਆ, ਕੋਈ ਦੇਖਭਾਲ ਹੀ ਨਹੀਂ ਕਰਦਾ। ਵੋਟਾਂ ਲੈ ਕੇ
ਪਾਣੀ ਦੀ ਕਹਿੰਦੇ ਮੁਸ਼ਕਲ ਹੈਗੀ ਸੀ, ਉਹ ਹੱਲ ਹੋ ਗਈ ਤੁਹਾਡੀ?
ਹਾਂ, ਉਹ ਕਹਿੰਦੇ ਪਏ ਆ ਲੋਕ ਹੁਣ ਹੋਏ।
ਕੰਮ ਲੱਗਾ ਹੋਇਆ ਸ਼ੁਰੂ ਹੈ, ਕਰਮਚਾਰੀ ਕੰਮ ਕਰਦੇ ਪਏ ਆ।
ਹਾਂਜੀ, ਹਾਂਜੀ, ਉਹ ਤੇ ਲੱਗੇ ਹੋਏ ਆ। ਨਹੀਂ, ਉਹ ਜਿਹੜਾ ਜਿੱਥੇ ਅੱਗੇ ਚੱਲ।
ਸਵਿੰਦਰ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਬੋੜੀ ਸਾਹਿਬ ਕੋਟ ਖਾਲਸਾ। ਸੋ 74 ਨੰਬਰ ਵਾਰਡ ਤੋਂ ਸਾਡੇ ਸਤਿਕਾਰਯੋਗ ਭੈਣ ਜੀ ਪਰਮਜੀਤ ਕੌਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੌਂਸਲਰ ਜਿੱਤ ਕੇ ਆਏ ਨੇ ਔਰ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਕਿ 74 ਨੰਬਰ ਦੇ ਜਿਹੜੇ ਕੰਮ ਨੇ, ਲੋਕਾਂ ਦੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕੀਤਾ ਜਾਏ। ਗੁਰੂ ਮਹਾਰਾਜ ਗੁਰਦੁਆਰਾ ਬੋੜੀ ਸਾਹਿਬ ਦੀ ਸੇਵਾ ਲੈ ਰਿਹਾ ਹੈ, ਉੱਥੇ ਹੀ ਵਾਰਡ ਨੰਬਰ 74 ਦੀ ਵੀ ਸੇਵਾ ਦਾ ਮੌਕਾ ਮਿਲਿਆ ਹੈ ਔਰ ਬੜੇ ਲੰਮੇ ਸਮੇਂ ਤੋਂ ਵਾਰਡ ਦੇ ਕੰਮ ਜਿਹੜੇ ਆ ਰੁਕੇ ਪਏ ਸਨ। ਪਿਛਲੇ 4 ਸਾਲਾਂ ਤੋਂ ਆਮ ਆਦਮੀ ਪਾਰਟੀ ਦੇ ਨਾ ਕਿਸੇ ਐਮਐਲਏ ਨੇ, ਨਾ ਕਿਸੇ ਕੌਂਸਲਰ ਨੇ ਕੰਮ ਕਰਵਾਇਆ। ਹੁਣ ਗੁਰਦੁਆਰਾ ਬੋੜੀ ਸਾਹਿਬ ਤੋਂ ਲੈ ਕੇ ਕੋਟ ਖਾਲਸਾ ਤੇ ਕੋਟ ਖਾਲਸਾ ਤੋਂ ਸ਼ੁਰੂ ਕਰਕੇ ਫਾਟਕ ਤੱਕ ਜੋ ਸੜਕ ਜੀ ਦੀ ਬਹੁਤ ਹੀ ਖਸਤਾ ਹਾਲਤ ਸੀ ਔਰ ਸੰਗਤ ਨੂੰ ਗੁਰਦੁਆਰਾ ਬੋੜੀ ਸਾਹਿਬ ਵਿਖੇ ਜਾਣ ਵਾਸਤੇ ਬਹੁਤ ਮੁਸ਼ਕਲ ਆਉਂਦੀ ਸੀ, ਉਸ ਨੂੰ ਦੁਬਾਰਾ ਬਣਾਇਆ ਗਿਆ ਹੈ। ਔਰ ਨਾਲ ਦੀ ਨਾਲ ਕੋਟ ਖਾਲਸਾ ਵਿਖੇ ਲੰਮੀ ਗਲੀ ਦੇ ਵਿੱਚ ਲੋਕਾਂ ਦੇ ਘਰਾਂ 'ਚ ਜੋ ਪਾਣੀ ਸੀ, ਉਹ ਗੰਦਾ ਨਾਲ ਰਲ ਕੇ ਪੀਣ ਵਾਲੇ ਪਾਣੀ 'ਚ ਆ ਰਿਹਾ ਸੀ। ਉਸ ਮੁਸ਼ਕਲ ਨੂੰ ਹੱਲ ਕਰਨ ਦੇ ਵਾਸਤੇ ਉਹ ਪੈਪ ਪਟਾ ਕੇ ਤੇ ਨਵੇਂ ਸਟੀਲ ਦੇ ਪੈਪ ਪਾਏ ਜਾ ਰਹੇ ਆ ਤਾਂ ਕਿ ਲੋਕਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਰਹੇ। ਔਰ ਇਸੇ ਤਰ੍ਹਾਂ ਹੀ ਹੋਰ ਜੋ ਨਿੱਕੇ ਮੋਟੇ ਕੰਮ ਨੇ, ਉਹ ਕੋਈ ਜਾਲੀਆਂ ਦਾ, ਕੋਈ ਸੀਵਰਾਂ ਦੇ ਢੱਕਣਾਂ ਦਾ, ਉਹ ਸ਼ੁਰੂ ਕੀਤਾ ਹੈ। ਸੋ ਜੋ ਵੱਡੀ ਪ੍ਰੋਬਲਮ ਹੈ ਕਿ ਜਿਹੜਾ ਕੂੜਾ ਹੈ, ਉਹ ਸਿਰਫ ਇਸੇ ਹੀ ਵਾਰਡ 'ਚ ਨਹੀਂ, ਸਾਰੇ ਅੰਮ੍ਰਿਤਸਰ ਦੇ ਵਿੱਚ ਕੂੜੇ ਦੀ ਬਹੁਤ ਵੱਡੀ ਚੁੱਕਣ ਦੀ ਪ੍ਰੋਬਲਮ ਹੈ। ਸੋ ਅਸੀਂ ਆਸ ਕਰਦੇ ਹਾਂ ਮੇਅਰ ਸਾਹਿਬ ਕੋਲੋਂ, ਐਮਐਲਏ ਕੋਲੋਂ ਔਰ ਸਰਕਾਰ ਕੋਲੋਂ ਕਿ ਜੋ ਇਹ ਲੋਕਾਂ ਦੇ ਵਾਸਤੇ ਕੂੜਾ ਬਹੁਤ ਵੱਡੀ ਪ੍ਰੋਬਲਮ ਬਣਿਆ ਹੈ, ਕਿਉਂਕਿ ਥਾਂ ਥਾਂ ਦੇ ਉੱਤੇ ਅੱਗੇ ਕੂੜੇ ਦੇ ਢੇਰ ਲੱਗਣ ਕਰਕੇ ਲੋਕਾਂ ਦੀ ਸਿਹਤ ਜਿਹੜੀ ਹੈ ਉਹ ਖਰਾਬ ਹੁੰਦੀ ਹੈ। ਸੋ ਅਸੀਂ ਬੇਨਤੀ ਕੀਤੀ ਹੈ ਕਿ ਇਹ ਕੂੜੇ ਦਾ ਮਸਲਾ ਜਿਹੜਾ ਵਾ ਉਹ ਛੇਤੀ ਤੋਂ ਛੇਤੀ ਹੱਲ ਕਰਾਇਆ ਜਾ ਸਕੇ। ਸੋ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਜਿਹੜੀ ਇਹ 74 ਨੰਬਰ ਵਾਰਡ ਹੈ, ਇਹਦੇ ਵਿੱਚ ਜਿਹੜੇ ਵੀ ਕੋਈ ਕੰਮ ਰਹਿੰਦੇ ਹੈ, ਉਹਨਾਂ ਨੂੰ ਕੰਪਲੀਟ ਕੀਤਾ ਜਾਵੇ।
ਸੋ ਇਸੇ ਤਰ੍ਹਾਂ ਜੋ ਗੁਰਦੁਆਰਾ ਬੋੜੀ ਸਾਹਿਬ ਤੋਂ ਲੈ ਕੇ ਕੋਟ ਖਾਲਸਾ ਤੇ ਕੋਟ ਖਾਲਸਾ ਤੋਂ ਪਾਰਕ ਤੱਕ ਸੜਕ ਦਾ ਬਹੁਤ ਮੰਦਾ ਹਾਲ ਸੀ, ਸੰਗਤ ਦੇ ਜਾਣ ਵਾਸਤੇ ਬਹੁਤ ਮੁਸ਼ਕਲਾਂ ਆਉਂਦੀਆਂ ਸਨ, ਉਸ ਨੂੰ ਪੂਰਾ ਕੀਤਾ ਗਿਆ, ਸੜਕ ਬਣਵਾਈ ਗਈ ਹੈ। ਔਰ ਇਸੇ ਤਰ੍ਹਾਂ ਹੀ ਇਸ ਵਾਰਡ ਦੇ ਜਿਹੜੇ ਹੋਰ ਵੀ ਕੰਮ ਰਹਿੰਦੇ ਹੈ, ਉਹਨਾਂ ਨੂੰ ਕੋਸ਼ਿਸ਼ ਕਰਕੇ ਤੇ ਜਿਹੜਾ ਹੈ ਉਹ ਪਹਿਲ ਦੇ ਆਧਾਰ ਤੇ ਕਰਾਏ ਜਾਣਗੇ। ਸੋ ਸੰਗਤ ਜਿਹੜੀਆਂ ਇਲਾਕੇ ਦੇ ਸਾਡੇ ਲੋਕ ਨੇ, ਉਹ ਵੀ ਸਾਡੇ ਨਾਲ ਪੂਰਾ ਸਹਿਯੋਗ ਕਰ ਰਹੇ ਹੈ ਤਾਂ ਕਿ ਅਸੀਂ ਆਪਣੇ 74 ਨੰਬਰ ਵਾਰਡ ਦੀਆਂ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਹੈ, ਉਹਨਾਂ ਨੂੰ ਦੂਰ ਕਰਾ ਸਕੀਏ, ਕਿਉਂਕਿ ਲੰਮੀ ਗਲੀ ਦੇ ਵਿੱਚ ਲੋਕਾਂ ਦੇ ਘਰਾਂ ਵਿੱਚ ਗੰਦਾ ਪਾਣੀ ਰਲ ਕੇ ਆਉਂਦਾ ਸੀ। ਉਹ ਸਮੱਸਿਆ ਦੇ ਹੱਲ ਦੇ ਵਾਸਤੇ ਉੱਥੇ ਨਵੇਂ ਪਾਈਪ ਜਿਹੜੇ ਆ ਸਟੀਲ ਦੇ, ਉਹ ਪਵਾਏ ਜਾ ਰਹੇ ਹੈ। ਔਰ ਇਸੇ ਗਲੀ ਵਿੱਚ ਹੀ ਅੱਗੇ ਜਾ ਕੇ ਸੀਵਰ ਦੀ ਬਹੁਤ ਮੁਸ਼ਕਲ ਹੈ, ਲੋਕਾਂ ਦੇ ਘਰਾਂ ਵਿੱਚ ਪਾਣੀ ਜਿਹੜਾ ਗੰਦਾ ਉਹ ਵੜਿਆ ਹੋਇਆ। ਔਰ ਅਸੀਂ ਕਿੰਨੀ ਵਾਰ ਇਸ ਪ੍ਰੋਬਲਮ ਹੱਲ ਕਰਨ ਵਾਸਤੇ ਕਾਰਪੋਰੇਸ਼ਨ ਦੇ ਆਲਾ ਅਧਿਕਾਰੀ, ਸੋ ਇਹ ਮਸਲਾ ਨਹੀਂ ਹੋਇਆ, ਮਸਲਾ ਨਹੀਂ ਹੋਇਆ। ਸੋ ਅਸੀਂ ਆਸ ਕਰਦੇ ਹਾਂ ਕਿ ਉਹ ਵੀ ਜੋ ਲੋਕਾਂ ਦਾ ਮਸਲਾ ਹੈ, ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਜਾ ਕੇ ਲੋਕਾਂ ਦੀ ਸਿਹਤ ਖਰਾਬ ਹੋ ਸਕਦੀ ਹੈ, ਲੋਕੀ ਬਿਮਾਰ ਹੋ ਸਕਦੇ, ਉਸ ਨੂੰ ਛੇਤੀ।